ਲੁਕ ਲੁਕ ਕੇ ਪਰਚੇ ਨਾ ਕੱਟੇ ਦੁਕਾਨਾਂ 'ਤੇ ਬੈਠ ਬੈਠ ਕੇ।
ਮੈਡਮ, ਮੇਰੀ ਇੱਕ ਗੱਲ ਸੁਣ। ਪਹਿਲਾਂ ਠੀਕ ਦਾ ਜੀ, ਪਹਿਲਾਂ ਬਹੁਤ ਵਧੀਆ ਦਾ ਜੀ, ਪਹਿਲਾਂ ਬਹੁਤ ਵਧੀਆ ਜਾਂਦੇ ਤੇ ਪਰਚੀ ਕੱਟਣੀ
ਹੈ ਤੇ ਲੋਕ ਹਰਾਸਮੈਂਟ ਹੋ ਰਹੇ ਹੈ, ਉਲਝਣ ਤਾਣੀ ਦੇ ਵਿੱਚ ਪਏ, ਟਾਈਮ ਕੱਢ ਕੇ ਲੋਕ ਪਹੁੰਚਦੇ ਆ। ਸੋ
ਦਿਹਾੜੀਦਾਰ ਕਿਆ ਕਰੂਗਾ?
ਸੋ ਗੱਲਬਾਤ ਕਰਦੇ ਆ।
ਹੁਣ ਵੀ ਨਹੀਂ ਕਹਿੰਦੇ ਕੱਟਣੀ ਹੈਗੀ।
ਅਸੀਂ ਬੰਦੇ ਨਵੇਂ ਆ ਗਏ ਹੈ, ਆਈ ਗਏ ਨਵੇਂ ਬੰਦੇ ਆ ਜਾਂਦੇ ਹੁਣ।
ਹੁਣ ਜੇ ਪਰਚੇ ਲਈ ਖੜੇ ਇਹਨਾਂ ਦਾ ਦੱਸੋ, ਇਹਨਾਂ ਕਹਿ ਕੇ ਰਹੇ ਹੈ?
ਇਹ ਕਹਿੰਦੇ ਬੰਦੇ ਬਦਲ ਗਏ ਜੀ ਗੱਡੀ ਵਾਲੇ, ਪਹਿਲੇ ਕੱਟਣੇ ਵਾਲੇ ਪਰਚੀਆਂ।
ਜਿਹੜੀ ਪਰਚੀ
ਹੁਣ ਨਵੇਂ ਬੰਦੇ ਆਏ ਆ, ਕਹਿੰਦੇ ਇਹ ਪਰਚੀ ਨਹੀਂ ਸੀ ਲੈਣੀ।
ਅੱਛਾ।
ਡਿਊਟ ਇਸ ਗੱਲ ਦਾ ਹੋਇਆ ਸੀ ਕਿ ਕਈਆਂ ਨੂੰ ਰਾਸ਼ਨ ਨਹੀਂ ਮਿਲਿਆ। ਏਰੀਆ ਡਿਪਾਰਟਮੈਂਟ 'ਚ ਜਿੱਧਰੋਂ ਵੀ ਪਰਚੀ ਕੱਟੀਆਂ, ਉਹਨਾਂ ਦਾ ਰਾਸ਼ਨ ਵੀ ਨਾਲ ਡਿਲੀਵਰ ਹੋਊਗਾ।
ਅੱਛਾ।
ਇਹਨੂੰ ਛੇ ਮਹੀਨੇ ਹੋ ਗਏ ਹੁਣ, ਮੈਨੂੰ ਤਾਂ ਆਹ ਪਰਚੀ ਦੋ ਮਹੀਨੇ ਦੀ ਕੱਟੀ ਪਈ ਹੈ ਮੇਰੇ ਪਤਾ।
ਦੱਸਦਾ ਜੀ, ਉਹਦੇ 'ਚ ਕੀ ਗੱਲ ਹੈ ਜੀ, ਮੈਂ ਤੁਹਾਨੂੰ ਦੱਸਦਾ। ਐਕਚੁਅਲੀ ਕੀ ਹੈ ਨਾ ਜੀ, ਸਟਾਕ ਜਿਹੜਾ ਸਾਡੇ ਕੋਲ ਸਟਾਕ ਪਿੱਛੋਂ ਆਉਂਦਾ ਨਾ ਸਰਕਾਰ ਵੱਲੋਂ।
ਹਾਂਜੀ, ਕੱਟ ਹੋਈ ਪਿਛਲੇ ਮਹੀਨੇ, ਪਿਛਲੇ ਮਹੀਨੇ ਵੀ ਨਹੀਂ ਮਿਲੀ। ਅੱਛਾ, ਪਿਛਲੇ ਮਹੀਨੇ ਪਰਚੀ ਕੱਟੀ ਤੀ?
ਜਨਵਰੀ ਤੇ ਲੈ ਕੇ ਆਏ, ਹੁਣ ਜਨਵਰੀ ਲੰਘ ਗਈ, ਫ- ਫਰਵਰੀ ਲੰਘ ਗਈ, ਮਾਰਚ ਲੰਘ ਗਿਆ
ਅਪ੍ਰੈਲ ਦਾ ਕਾਰਡ ਕਿਹਦੇ ਡਿਪੂ ਦਾ ਬਣਿਆ?
ਸਾਡਾ ਸੋਨੂ ਦਾ ਤਾਂ।
ਅੱਛਾ।
ਹੁਣ ਬਹੂ ਸਾਡੀ
ਸੋਨੂ ਕਾ ਹੈ ਮੇਰਾ।
ਸੋਨੂ ਦਾ ਜੀ।
ਅੱਛਾ, ਇਹ ਸਾਰੇ ਸੋਨੂ ਡਿਪੂ ਜਿਹੜਾ ਹੋਲਡਰ ਹੈ ਉਹਦੇ ਕਾਰਡ ਹੈ ਇਹ?
ਉਹ ਕਹਿੰਦੀ ਆ ਵੀ ਜਿਹਦੇ ਪਰਚੀ ਜਿਹੜੀ ਉਹਨਾਂ ਨੇ ਕੱਟੀ ਆ ਨਾ, ਅਸੀਂ ਨਹੀਂ ਕੱਟਣੀ ਹੁਣ।
ਅੱਛਾ।
ਹਾਂ, ਹੁਣ ਆਏ ਕਹਿੰਦੀ ਆ ਉਹ, ਜਿੱਥੇ ਕਟਾਈ ਕਹਿੰਦੇ ਤੁਸੀਂ ਪਰਚੀ ਉਹੀ ਕਣਕ ਦਵਾਂਗੇ ਤੁਹਾਨੂੰ, ਅਸੀਂ ਨਹੀਂ ਦੇਣੀ ਹੈਗੀ।
ਅੱਛਾ, ਪਹਿਲਾਂ ਉਹ ਮੌਜੂਦ ਹੈ ਜੀ mullapur garibdas, ਜਿੱਥੇ ਕਿ ਲੋਕਾਂ ਨੂੰ ਜੋ ਡਿਪੂਆਂ ਤੋਂ ਕਣਕ ਮਿਲਦੀ ਸੀ, ਹੁਣ ਸਰਕਾਰ ਦੇ ਵੱਲੋਂ ਨਵੇਂ ਜੋ ਨੁਮਾਇੰਦੇ ਉਹਨਾਂ ਨੂੰ ਭੇਜਿਆ ਜਾਂਦਾ ਏ ਲੋਕਾਂ ਨੂੰ ਕਣਕ ਦੇਣ ਦੇ ਲਈ ਪਿੰਡਾਂ ਦੇ ਵਿੱਚ। ਪਰ ਇਹ ਦਿਨੋਂ ਦਿਨ ਜਿਹੜਾ ਹੰਗਾਮਾ ਵੱਧਦਾ ਜਾ ਰਿਹਾ ਹੈ, ਕਿਉਂਕਿ ਕਈਆਂ ਨੂੰ ਕਣਕ ਮਿਲਦੀ ਹੈ, ਕਈਆਂ ਨੂੰ ਨਹੀਂ ਮਿਲਦੀ ਹੈ, ਕਿਉਂਕਿ ਪਹਿਲਾਂ ਡਿਪੂਆਂ ਦੇ ਵਿੱਚ ਜੋ ਪਰਚੀ ਕੱਟ ਕੇ ਲੋਕਾਂ ਨੂੰ ਦਿੱਤੀ ਜਾਂਦੀ ਸੀ, ਉਸ ਤੋਂ ਬਾਅਦ ਜੋ ਕਣਕ ਮਿਲਦੀ ਸੀ। ਪਰ ਜੋ ਹੁਣ ਸਰਕਾਰ ਦੇ ਜੋ ਇਹ ਬੰਦੇ ਭੇਜੇ ਜਾਂਦੇ ਆ, ਇਹਨਾਂ ਦੇ ਵੱਲੋਂ ਪਰਚੀ ਕੱਟੀ ਜਾਂਦੀ ਹੈ, ਕਈਆਂ ਨੂੰ ਕਣਕ ਮਿਲਦੀ ਹੈ ਤੇ ਕਈਆਂ ਨੂੰ ਨਹੀਂ ਮਿਲਦੀ, ਇਹ ਕਹਿਣਾ ਲੋਕਾਂ ਦਾ। ਸੋ ਸਾਡੇ ਨਾਲ ਪਬਲਿਕ ਲੋਕ ਇੱਥੇ ਮੌਜੂਦ ਹੈ, ਪੁੱਛਦੇ ਆ ਉਹ ਕੀ ਕਹਿਣਾ ਚਾਹੁੰਦੇ ਆ।
ਸਾਨੂੰ ਜਨਵਰੀ ਦੇ ਪਰਚੀ ਕੱਟੀ ਵੀ ਆ, ਸਾਨੂੰ ਇੱਕ ਦਾਣਾ ਵੀ ਨਹੀਂ ਦਿਆ ਹੈਗਾ, ਸਾਨੂੰ ਇੱਕ ਦਾਣਾ ਵੀ ਨਹੀਂ ਮਿਲਿਆ ਹੈ। ਨਾ- ਹੁਣ ਤੇ ਤਿੰਨ ਮਹੀਨੇ ਦੀ ਫੇਰ ਕ- ਦੇਣ ਲੱਗੇ ਹੋਰ ਨੂੰ, ਜਿਨ੍ਹਾਂ ਨੂੰ ਪਹਿਲਾਂ ਮਿਲ ਗਈ ਉਹਨਾਂ ਨੂੰ ਦੇ ਰਹੇ ਆ, ਸਾਨੂੰ ਇੱਕ ਦਾਣਾ ਵੀ ਨਹੀਂ ਮਿਲਿਆ। ਹੁਣ ਕਹਿੰਦੇ ਵੀ ਉਹ ਤਾਂ ਕੈਂਸਲ ਹੋ ਗਈਆਂ ਪਰਚੀਆਂ, ਉਹ ਆਏ ਨਹੀਂ, ਅਸੀਂ ਬੰਦੇ ਨਵੇਂ ਆ ਗਏ ਹੈ।
ਪਿਛਲੇ ਮਹੀਨੇ ਮਿਲ ਗਈ ਸਾਨੂੰ ਕਣਕ, ਹੁਣ ਸਾਨੂੰ ਪਰਚੀਆਂ ਕਹਿੰਦੇ ਕੱਟਣੀਆਂ, ਕਹਿੰਦੇ ਮਿਲਣੀ ਨਹੀਂ ਕਣਕ ਹਲੇ। ਹੁਣ ਪੰਦਰਾਂ ਕਿਲੋ ਕਣਕ ਮਿਲੀ ਸਾਨੂੰ।
ਅੱਛਾ, ਹੁਣ ਮਿਲੀ ਹੈ?
ਵੀ ਹੁਣ ਨਹੀਂ ਮਿਲੀ, ਹੁਣ ਕਹਿੰਦੇ, ਇਹ ਕਹਿੰਦੇ ਅਸੀਂ ਹੁਣ ਨਹੀਂ ਕਹਿੰਦਾ ਕੱਟ ਕੇ ਜਾਣੀ ਆ, ਹੁਣ ਅਸੀਂ ਅਗਲੇ ਮਹੀਨੇ ਵਿੱਚ ਆਊਗੇ।
ਤਾਂ ਤੱਕ ਚਲੇ ਜਾਂਦੇ ਅਸੀਂ ਤਾਂ ਬਸ ਧੁੱਪਾਂ ਮਾਰ ਕੇ ਮਾਰੀ ਜਾਂਦੇ ਖੜੇ ਉਰੇ।
ਨਹੀਂ, ਜਿਹੜੀ ਇਹ ਹੁਣ ਇਹ ਕਣਕ ਵੰਡ ਰਹੇ, ਇਹਨਾਂ ਦੀ ਜਿਹੜੀ ਪਰਚੀ ਕੱਟੀ ਵੀ ਹੈ ਇਹ?
ਕੱਟੀ ਵੀ ਇਹਨਾਂ ਨੇ ਕੱਟੀ ਵੀ ਪਿਛਲੇ ਮਹੀਨੇ ਕੱਟੀ ਹੈ ਜੀ, ਆਹ ਪਰਚੀ ਦੋ ਮਹੀਨੇ ਦੇ ਦਿੱਤੀ ਨਹੀਂ।
ਉਹੀ ਪਰਚੀ ਹੈ?
ਇਹ ਪਿਛਲੀ ਹੈ ਦੋ ਹੁਣ ਵਾਲੀ।
ਅੱਛਾ, ਉਸ ਤੋਂ ਬਾਅਦ ਦੁਬਾਰਾ ਫੇਰ ਕੱਟੀ ਗਈਆਂ ਇਹ ਪਰਚੀਆਂ?
ਗਈਆਂ, ਉਹਨਾਂ ਨੂੰ ਦੇਈ ਗਏ, ਸਾਨੂੰ ਤਾਂ ਹੁਣ ਤੱਕ ਦਿੱਤੀਆਂ ਨਹੀਂ ਇਹ, ਨਾ ਪਿਛਲੀ ਤੇ ਨਾ ਅਗਲੀ ਦੀ।
ਅੱਛਾ।
ਮੁੱਕਰਦੇ ਹੁਣ ਕਹਿੰਦੇ ਬੰਦੇ।
ਤੇ ਹੁਣ ਕਹਿ ਕਹਿ ਰਹੇ ਇਹ ਤੁਹਾਨੂੰ ਕਾ- ਤੁਹਾਡੇ ਕੋਲ ਪਰਚੀ ਹੈ, ਕਹਿ ਕੇ ਰਹੇ ਹੈ?
ਇਹ ਕਹਿੰਦੇ ਬੰਦੇ ਬਦਲ ਗਏ ਜੀ ਗੱਡੀ ਵਾਲੇ, ਪਹਿਲੇ ਕੱਟਣੇ ਵਾਲੇ ਪਰਚੀਆਂ।
ਜਿਹੜੀ ਪਰਚੀ ਕੱਟੀ ਉਹ ਤਾਂ ਇਹਨਾਂ ਨੇ ਕੱਟੀ ਹੈ ਨਾ?
ਹਾਂਜੀ, ਕੱਟੀ ਇਹਨਾਂ ਨੇ ਹੀ ਹੈ, ਕਹਿੰਦੇ ਬੰਦੇ ਬਦਲ ਗਏ, ਹੁਣ ਨਵੇਂ ਬੰਦੇ ਆਏ ਆ, ਕਹਿੰਦੇ ਇਹ ਪਰਚੀ ਨਹੀਂ ਅਸੀਂ ਲੈਣੀ।
ਅੱਛਾ।
ਨਾ ਕਣਕ ਦੇਣੀ ਇਹਦੀ।
ਜਿਹੜੇ ਕੱਟ ਕੇ ਗਏ ਕਹਿੰਦੇ ਉਹੀ ਬ- ਦਊਂਗੇ।
ਕਹਿੰਦੇ ਹੁਣ ਅਸੀਂ ਕਿੱਥੇ ਦੇਖੇ?
ਦੱਸ, ਅਸੀਂ ਕਿੱਥੇ ਦੇਖੀ ਉਹਨਾਂ ਨੂੰ, ਐ ਦੱਸੋ ਪਹਿਲਾਂ।
ਨਾ ਵਾਰੀਆਂ ਦੇ ਵਿੱਚ ਉਲਝੇ ਪਏ ਲੋਕ, ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਇੱਥੇ ਕਣਕ ਜੋ ਮਹੀਨਾਵਾਰ ਮਿਲਦੀ ਹੈ, ਪਹਿਲਾਂ ਮਿਲਦੀ ਸੀ ਡਿਪੂਆਂ ਮਾ, ਉਹ ਲੈਣ ਦੇ ਲਈ ਪਹੁੰਚੇ, ਪਰ ਲੋਕ ਖੱਜਲ ਖੁਆਰੀਆਂ ਦੇ ਵਿੱਚ ਉਲਝਣ ਤਾਣੀ ਦੇ ਵਿੱਚ ਪਏ ਹੋਏ ਨੇ, ਕਿਉਂਕਿ ਕਈਆਂ ਦੀ ਪਰਚੀ ਕੱਟੀ ਗਈ ਹੈ, ਕਈਆਂ ਦੀ ਪਰਚੀ ਕੱਟੀ ਨਹੀਂ ਹੈ। ਕਈਆਂ ਦੀ ਪਰਚੀ ਕੱਟੀ ਵੀ ਉਹਨਾਂ ਨੂੰ ਕਣਕ ਨਹੀਂ ਮਿਲੀ, ਕਈਆਂ ਨੂੰ ਨਵੀਂ ਕੱਟੀ ਤੇ ਕਣਕ ਦੇ ਰਹੇ ਹੈ। ਸੋ ਤੁਸੀਂ ਵੀ ਤੁਸੀਂ ਵੀ ਦੱਸਿਓ ਕਿ ਕਿਹੜੇ ਕਿਹੜੇ ਪਿੰਡ ਦੇ ਵਿੱਚ ਇਦਾਂ ਦਾ ਕੁਝ ਹੋ ਰਿਹਾ, ਕਿਉਂਕਿ ਮੁੱਲਾਪੁਰ ਦੇ ਵਿੱਚ ਹੋ ਰਿਹਾ ਏ, ਹੋਰ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਦਾਂ ਦਾ ਹੋ ਰਿਹਾ ਹੈ ਕਿ ਕਣਕ ਲੋਕਾਂ ਤੱਕ ਪਹੁੰਚਦੀ ਨਹੀਂ। ਇਹ ਕਦੋਂ ਕੱਟੀ ਦੀ ਤੁਹਾਡੀ ਪਰਚੀ?
ये पिछले हफ्ते कटी है।
ਪਿਛਲੇ ਹਫਤੇ?
हाँ जी।
ਅੱਛਾ, ਉਹ ਤੋਂ ਪਹਿਲਾਂ ਜਿਹੜੀ ਪਰਚੀ ਕੱਟੀ ਉਹਦੀ ਕਣਕ ਮਿਲੀ?
उसकी कणक मिल गई, इस- यहाँ से नहीं मिली इस कणक, वो गोगी ने दी है।
ਅੱਛਾ, ਉਹ ਗੋਗੀ ਨੇ ਦੇਈ ਤੀ ਇਹ। ਇੱਥੇ ਤੋਂ ਤੁਸੀਂ ਹੁਣ ਪਹਿਲੀ ਵਾਰੀ ਕਟਾ ਰਹੇ?
पहली बार कटाई।
ਅੱਛਾ, ਕੋਈ ਨਹੀਂ ਹੈ, ਪਿਛਲੇ ਮਹੀਨੇ ਕਣਕ ਮਿਲੀ?
ਪਿਛਲੇ ਮਹੀਨੇ ਤਾਂ ਕੋਈ ਪਰਚੀ ਨਹੀਂ ਕੱਟ ਹੋਈ ਜੀ।
ਪਿਛਲੇ ਮਹੀਨੇ ਪਿਛਲੇ ਮਹੀਨੇ ਵੀ ਨਹੀਂ ਮਿਲੀ। ਅੱਛਾ, ਪਿਛਲੇ ਮਹੀਨੇ ਪਰਚੀ ਕੱਟੀ ਤੀ?
ਜਨਵਰੀ ਦੇ ਲੈ ਕੇ ਹੁਣ ਜਨਵਰੀ ਲੰਘ ਗਈ, ਫ- ਫਰਵਰੀ ਲੰਘ ਗਈ, ਮਾਰਚ ਲੰਘ ਗਿਆ, ਅਪ੍ਰੈਲ ਚੜ ਗਿਆ, ਚਾਰ ਮਹੀਨੇ ਦੀ ਕੋਈ ਕਿਸੇ ਨੂੰ।
ਪਿਛਲੇ ਮਹੀਨੇ ਵੀ ਤੁਹਾਡੀ ਪਰਚੀ ਨਹੀਂ ਕੱਟੀ। ਜਦੋਂ ਪਿਛਲੇ ਮਹੀਨੇ ਇੱਥੇ ਸਰਕਾਰ ਆਏ, ਬੰਦੇ ਵੰਡ ਕੇ ਗਏ ਕਣਕ, ਉਸ ਟਾਈਮ ਵੀ ਤੁਹਾਡੀ ਪਰਚੀ ਵੀ ਨਹੀਂ ਕੱਟੀ?
ਉਸ ਟਾਈਮ ਨਾ, ਤੇ ਜਨਵਰੀ ਮਹੀਨੇ ਤੋਂ ਕੁਝ ਵੀ ਨਹੀਂ ਮਿਲ ਰਿਹਾ।
ਨਾ ਤੁਹਾਨੂੰ ਕਣਕ ਮਿਲੀ?
ਤੇ ਭਗਵੰਤ ਮਾਨ ਨੇ ਗਲਤ ਕੰਮ ਕਰਿਆ ਵਾ। ਹਾਂ, ਬਕਵਾਸ ਇਹਨਾਂ ਅ, ਮਸ਼ਹੂਰੀਆਂ ਦੇ ਰਹੇ ਆ, ਸਾਡੇ ਵਰਗੇ ਬੇਵਕੂਫ ਬੇਵਕੂਫ ਬਣਾ ਰਹੇ ਆ। ਭਗਵੰਤ ਮਾਨ ਨੇ ਸਾਡੇ ਨਾਸ ਮਾਰਤਿਆ। ਕਾਹਦੇ ਵੋਟਾਂ ਪਾਈਆਂ ਇਸ ਨੂੰ ਅਸੀਂ? ਹਾਂ, ਆ- ਆਹੀ ਨਾਮ ਦਿਆ ਸਾਨੂੰ।
ਸਰਕਾਰ ਤੋਂ ਖੁਸ਼ ਨਹੀਂ ਹੈ?
ਨਾ ਨਾ, ਸਰਕਾਰ ਤੇ ਕਾਹਦੇ ਕੁਝ ਨਹੀਂ। ਹਾਂ, ਅੱਗੇ ਬਾਦਲ ਸਾਹਿਬ ਤੇ ਕੈਪਟਨ ਸਾਹਿਬ ਤੇ ਜਾ ਕੇ ਪੰਜ ਮਿੰਟ ਮੈਂ ਕਣਕ ਮਿਲਦੀ ਡਿਪੂਆਂ ਤੇ।
ਖੱਜਲ ਖੁਆਰੀਆਂ ਦੇ ਵੀ ਉਲਝੇ ਹੋਏ ਹੈ, ਕਿਉਂਕਿ ਸਰਕਾਰ ਦੇ ਵੱਲੋਂ ਜੋ ਨੁਮਾਇੰਦੇ ਭੇਜੇ ਗਏ ਹੈ ਉਹਨਾਂ ਨੂੰ ਪਰਚੀ ਕੱਟਣ ਦੇ ਲਈ ਕਿਹਾ ਗਿਆ ਹੈ। ਕਈਆਂ ਦੀ ਪਰਚੀ ਕੱਟਦੇ ਹੈ, ਕਈਆਂ ਦੀ ਪਰਚੀ ਕੱਟ ਨਹੀਂ ਹੁੰਦੀ। ਜਿਨ੍ਹਾਂ ਦੀ ਕੱਟਦੀ ਹੈ ਉਹਨਾਂ ਨੂੰ ਦੋ ਦੋ ਤਿੰਨ ਤਿੰਨ ਮਹੀਨੇ ਕਣਕ ਨਹੀਂ ਮਿਲਦੀ, ਤੇ ਜਿਨ੍ਹਾਂ ਦੀ ਨਵੀਂ ਕੱਟੀ ਵੀ ਹੈ ਉਹਨਾਂ ਨੂੰ ਕਣਕ ਮਿਲਦੀ, ਕਈਆਂ ਨੂੰ ਮਿਲਦੀ ਨਹੀਂ ਹੈ, ਤੇ ਲੋਕ ਹਰਾਸਮੈਂਟ ਹੋ ਰਹੇ ਹੈ, ਉਲਝਣ ਤਾਣੀ ਦੇ ਵਿੱਚ ਪਏ ਹੋਏ, ਟਾਈਮ ਕੱਢ ਕੇ ਲੋਕ ਪਹੁੰਚਦੇ ਹੈ। ਸੋ
ਦਿਹਾੜੀਦਾਰ ਕਿਆ ਕਰੂਗਾ? ਦਿਹਾੜੀ ਕਰੂਗਾ ਕਿਹਨਾਂ ਦੇ ਪੰਜ ਕਿਲੋ ਆਟੇ ਦੇ ਪਿੱਛੇ ਫਿਰੂਗਾ? ਪੰਜ ਕਿਲੋ ਆਟੇ ਦੇ ਪਿੱਛੇ ਫਿਰੂਗਾ ਅਸੀਂ ਹੈ?
ਪਰ ਸਰਕਾਰਾਂ ਦੀ ਜਿਹੜੀ
ਮਸ਼ਹੂਰੀਆਂ ਕਾਹਦੀ ਗਵਰਨਮੈਂਟ ਇਹ?
ਪਹਿਲੇ ਠੀਕ ਸੀ।
ਇਹ ਗਵਰਨਮੈਂਟ ਨਹੀਂ ਹੈ, ਇਹ ਤਾਂ ਲੋਕਾਂ ਬੇਵਕੂਫ ਮਹਾਮੂਰਖ ਬਣਾ ਰਹੇ ਹੈ, ਮਹਾਮੂਰਖ।
ਅੱਛਾ,
ਹੁਣ ਵੀ ਨਹੀਂ ਕਹਿੰਦੇ ਕੱਟਣੀ ਹੈਗੀ।
ਸੋ ਤੁਸੀਂ ਵੇਖ ਸਕਦੇ ਹੋ ਕਈਆਂ ਦੀ ਪਰਚੀ ਕੱਟੀ ਨਹੀਂ ਹੈ। ਤੁਹਾਡੀ ਪਿਛਲੀ ਵਾਰੀ ਕੱਟੀ ਦੀ ਪਰਚੀ?
ਪਿਛਲੀ ਵਾਰ ਵੀ ਨਹੀਂ ਮਿਲੀ ਸਾਨੂੰ ਜਮਾ।
ਅੱਛਾ, ਪਿਛਲੀ ਵਾਰੀ ਤੁਸੀਂ ਆਏ ਤੇ ਇੱਥੇ ਪ- ਪਰਚੀ ਕਟਵਾਉਣ?
ਅਸੀਂ ਹੈ ਨਹੀਂ ਤੇ ਘਰ ਨਹੀਂ ਤੇ ਹੈਗੇ, ਅਸੀਂ ਕਿਹਾ ਵੀ ਚੱਲ ਦੂਈ ਵਾਰੀ ਕਟਾ ਲੂੰਗੇ। ਦੂਈ ਵਾਰ ਗੱਡੀ ਨਹੀਂ ਆਈ ਆ, ਹੁਣ ਪਰਚੀ ਕੱਟ ਕੇ ਲੰਘ ਗਏ ਚੁੱਪੀ ਉਹ।
ਅੱਛਾ, ਉਹਦੇ ਬਾਅਦ ਫਿਰ ਆਏ ਨਹੀਂ ਹੈ?
ਆਏ ਨਹੀਂ ਅਸੀਂ।
ਅੱਛਾ, ਕਿੰਨੀ ਦੇਰ ਬਾਅਦ ਆਏ ਹੁਣ?
ਹੁਣ ਗੱਡੀ ਆਈ ਹੈ ਮਹੀਨੇ ਬਾਅਦ, ਫੇਰ ਹੁਣ ਵੀ ਨਹੀਂ ਪਰਚੀ ਕੱਟ ਰਹੇ।
ਸੋ ਕਈਆਂ ਦੀ ਪਰਚੀਆਂ
ਪਰਚੀ ਕੱਟੀ, ਡਿਪੂ ਕਰਤੀ ਪਰਚੀ।
ਸਾਡਾ ਕਾਰਡ ਵੀ ਸੋਨੂ ਦਾ ਕਾਰਡ ਆ। ਇਹ ਮੰਗਿਆ ਤਾਂ ਮੁੰਡਾ।
ਚਾਰ ਮਹੀਨੇ ਹੋ ਗਏ ਪਰਚੀ ਕੱਟੀ ਨੂੰ, ਜਨਵਰੀ ਦੀ ਪਰਚੀ ਕੱਟੀ ਦੀ ਹੈ, ਮੁੜ ਕੇ ਸਾਨੂੰ ਇੱਕ ਦਾਣਾ ਨਹੀਂ ਮਿਲਿਆ ਹੈਗਾ ਹੁਣ ਤਾਈਂ।
ਚਾਰ ਮਹੀਨੇ ਹੋ ਗਏ ਜੀ?
ਹਾਂ ਹਾਂ, ਪੰਜ ਕਿਲੋ।
ਤੁਹਾਨੂੰ ਜਿਹੜੇ ਡਿਪੂ ਹੋਲਡਰ ਤੇ
ਉਹ ਕਹਿੰਦੇ ਆ ਵੀ ਇਹ ਸੋਨੂ ਦਾ ਕਾਰਡ ਆ ਤੁਹਾਡਾ, ਇਹ ਸੋਨੂ ਨੂੰ ਉਹ ਦਊਂਗੇ, ਵੀ ਉਹ ਸਾਡੇ ਕੋਲ ਤੋਂ ਮਾਰਕਫੈਡ ਵਾਲਿਆਂ ਨੇ ਲਿਆ ਡਿਪੂ।
ਅੱਛਾ।
ਹਾਂ, ਵੀ ਮਾਰਕਫੈਡ ਵਾਲੇ ਦਊਂਗੇ ਤੁਹਾਨੂੰ ਸਾਰਾ ਰਾਸ਼ਨ।
ਸਾਰੇ ਇਦਾਂ ਹੀ ਕਹਿੰਦੇ ਆ?
ਅਸੀਂ ਗਏ ਤੇ ਮੈਂ ਗਿਆ ਤਾਂ ਮੈਂ ਲਾਈਨ ਮਾ ਤੇ ਮੇਰੇ ਫਿੰਗਰ ਆਏ ਨਹੀਂ, ਫਿਰ ਉਹ ਕਹਿੰਦੇ ਵੀ ਮਾਰਕਫੈਡ ਵਾਲਾ ਇਹ ਦਊਂਗੇ ਤੁਹਾਨੂੰ ਤਾਂ।
ਤੁਹਾਡਾ ਕਾਰਡ ਕਿਹੜੇ ਡਿਪੂ ਦਾ ਬਣਿਆ?
ਸਾਡਾ ਸੋਨੂ ਦਾ ਤਾਂ।
ਅੱਛਾ।
ਹੁਣ ਬਹੂ ਸਾਡੀ
ਸੋਨੂ ਕਾ ਹੈ ਮੇਰਾ।
ਸੋਨੂ ਦਾ।
ਅੱਛਾ, ਇਹ ਸਾਰੇ ਸੋਨੂ ਡਿਪੂ ਜਿਹੜਾ ਹੋਲਡਰ ਹੈ ਉਹਦੇ ਕਾਰਡ ਹੈ ਇਹ?
ਉਹ ਕਹਿੰਦੀ ਆ ਵੀ ਜਿਹਦੇ ਪਰਚੀ ਜਿਹੜੀ ਉਹਨਾਂ ਨੇ ਕੱਟੀ ਹੈ ਨਾ, ਅਸੀਂ ਨਹੀਂ ਕੱਟਣੀ ਹੁਣ।
ਅੱਛਾ।
ਹਾਂ, ਹੁਣ ਐ ਕਹਿੰਦੀ ਆ ਉਹ, ਜਿੱਥੇ ਕਟਾਈ ਕਹਿੰਦੇ ਤੁਸੀਂ ਪਰਚੀ ਉਹੀ ਕਣਕ ਦਊਂਗੇ ਤੁਹਾਨੂੰ, ਅਸੀਂ ਨਹੀਂ ਦੇਣੀ ਹੈਗੀ।
ਅੱਛਾ, ਪਹਿਲਾਂ ਉਹ ਦਿੰਦੇ ਸੀ ਤੁਹਾਨੂੰ?
ਹਾਂ, ਪਹਿਲਾਂ ਦਿੰਦੀ ਸੀ। ਆ ਪਹਿਲਾਂ ਉਹੀ ਦਿੰਦੀ ਸੀ ਗੋਗੀ ਆ।
ਉਰੇ ਮੁੱਲਾਪੁਰ ਆਪਾਂ ਕਹਿ ਸਕਦੇ ਕਿ ਡਿਸਪਿਊਟ ਇਸ ਗੱਲ ਦਾ ਹੋਇਆ ਸੀ ਕਿ ਕਈਆਂ ਨੂੰ ਰਾਸ਼ਨ ਨਹੀਂ ਮਿਲਿਆ। ਹੁਣ ਇਹਦੀ ਮੈਂ ਕਲੀਅਰੈਂਸ ਤੁਹਾਨੂੰ ਇੱਕ ਦੇ ਦਿੰਦਾ। ਇਹਦੀ ਕਲੀਅਰੈਂਸ ਇਹ ਹੈ ਕਿ ਮਾਰਕਫੈਡ ਨੂੰ ਫੂਡ ਸਪਲਾਈ ਵੱਲੋਂ ਜਿੰਨੇ ਕਾਰਡ ਇਸ਼ੂ ਕਰੇ ਗਏ ਸੀਗੇ, ਉਨਿਆਂ ਨੂੰ ਮਾਲ ਡਿਲੀਵਰ ਹੋ ਰਿਹਾ ਹੈ।
ਚਲੋ
ਹੁਣ ਇੱਕ ਮਿੰਟ, ਹੁਣ ਜਿਹੜੇ ਪੈਂਡਿੰਗ ਨੇ, ਉੱਪਰ ਗੱਲ ਹੋਈ ਹੈ, ਇੱਕ ਮਸ਼ੀਨ ਮੰਗਵਾ ਰਹੇ ਹਾਂ ਜਿਹ ਚ ਸਟਾਕ ਹੋਊਗਾ, ਉਨਿਆਂ ਦੀਆਂ ਪਰਚੀਆਂ ਹੁਣ ਕਟਵਾ ਕੇ ਸਟਾਕ ਡਿਲੀਵਰ ਕਰਾ ਦਿੰਦੇ ਆ। ਠੀਕ ਹੈ ਜੀ, ਇਹ ਇਸ ਚੀਜ਼ ਦਾ ਸੋਲੂਸ਼ਨ ਹੈ ਪ੍ਰੋਪਰਲੀ।
ਠੀਕ ਹੈ, ਮੈਂ ਤੁਹਾਡੀ ਗੱਲ ਮੰਨ ਗਿਆ।
ਅੱਗੇ ਤੋਂ ਅੱਗੇ ਤੋਂ ਡਿਸਟ੍ਰੀਬਿਊਸ਼ਨ ਇਸ ਤਰੀਕੇ ਨਾਲ ਹੋਊਗੀ।
ਪਹਿਲਾਂ ਮੇਰੀ ਗੱਲ ਸੁਣੋ, ਸੁਣੋ ਪਹਿਲਾਂ ਮੇਰੀ ਗੱਲ। ਦੇਖੋ, ਇੱਥੇ ਸਾਰੀ ਇਹ ਮਾਤਾਵਾਂ ਭੈਣਾਂ ਬੈਠੀਆਂ ਏ, ਇੱਥੇ ਖੜੀਆਂ ਏ, ਇਹਨਾਂ ਦੋ ਦੋ ਤਿੰਨ ਤਿੰਨ ਮਹੀਨੇ ਕੇ ਪਰਚੀਆਂ ਇਹਨਾਂ।
ਮੈਂ ਉਹੀ ਗੱਲ ਕਰ ਰਿਹਾ, ਦੋ ਦੋ ਮਹੀਨੇ ਦੀ, ਤਿੰਨ ਤਿੰਨ ਮਹੀਨੇ ਦੀ ਪਰਚੀਆਂ ਨਹੀਂ ਹੈਗੀਆਂ। ਉਹ ਮੈਂ ਮੈਂ ਮੀਡੀਆ ਨੂੰ ਮੈਂ ਮੀਡੀਆ ਨੂੰ ਰਿਕੁਐਸਟ ਕਰੂੰਗਾ, ਗੱਲ ਸੁਣਨਾ ਇੱਕ ਮਿੰਟ।
ਕ- ਕਦ ਕੀ ਪਰਚੀ ਹੈ ਦੇਖੋ।
ਮੈਂ ਤੁਹਾਨੂੰ ਕਲੀਅਰੈਂਸ ਦਿੰਦਾ ਹੈ, ਪਬਲਿਕ ਨੂੰ ਗੁੱਸਾ ਆਂਦਾ ਹੈ ਤਾਂ ਹੀ ਪਬਲਿਕ ਸਾਡੇ ਤੇ ਭੜਕਦੀ ਹੈ।
ਹੂੰ ਡਰਾਉਂਦੇ ਕਿਉਂ ਹੈ?
ਗੱਲ ਸੱਚ ਹੈ। ਗੱਲ ਤਾਂ ਸੁਣੋਗੇ, ਨਵਾਂ ਨਵਾਂ ਕੰਮ ਹੈ, ਸਟਾਰਟਅਪ ਹੋਇਆ ਹੈ। ਦੋ ਤਿੰਨ ਮਹਿਕਮੇ ਜਿਹੜੇ ਹੈਗੇ ਨਾਲ ਅਟੈਚ ਹੋ ਕੇ ਚੱਲ ਰਹੇ ਹੈ, ਠੀਕ ਹੈ। ਇਸ ਪਿੰਡ 'ਚ ਘੱਟੋ ਘੱਟ ਹਜ਼ਾਰ ਬਾਰਾਂ ਸੌ ਕਾਰਡ ਹੈ। ਸਾਨੂੰ ਜਿਹੜਾ ਕਾਰਡ ਅਲਾਟ ਕਰਿਆ ਗਿਆ ਸੀਗਾ ਉਹ ਦੋ ਸੌ ਵੀਹ ਜਾਂ ਢਾਈ ਸੌ ਦੇ ਅਰਾਊਂਡ ਸੀ। ਠੀਕ ਹੈ ਜੀ।
ਮੈਂ ਤੁਹਾਡੀ ਗੱਲ ਸਮਝ ਗਿਆ।
ਹਾਂ।
ਹੋਰ ਤੁਸੀਂ ਕਹਿੰਦੇ ਵੀ ਜਿਹੜੇ ਤੁਹਾਨੂੰ ਕਾਰਡ ਉਹਨਾਂ ਨੇ ਉੱਪਰ ਤੇ ਪਰਮਿਸ਼ਨ ਦਿੱਤੀ ਹੈ ਤਾਂ ਤੁਸੀਂ ਉਹਨਾਂ ਨੂੰ ਕਣਕ ਦੇ ਰਹੇ ਹੋ।
ਇਸ਼ੂ ਕਰੇ ਹੈ, ਉਹਨੇ ਦਾ ਸਟਾਕ ਡਿਲੀਵਰ ਕਰ ਰਹੇ ਹੈ।
ਹੂੰ
ਅੱਜ ਦੋ ਤਾਰੀਖ ਨੂੰ ਉਰੇ ਪਰਚੀਆਂ ਕੱਟ ਹੋਈਆਂ ਸੀਗੀਆਂ, ਉਹਨਾਂ ਦਾ ਮਾਲ ਤੁਹਾਡੇ ਸਾਹਮਣੇ ਡਿਲੀਵਰ ਹੋ ਰਿਹਾ ਹੈ।
ਅੱਛਾ, ਇੱਥੇ
ਕੁਝ ਜਿਹੜੇ ਸਾਨੂੰ ਕਾਰਡ ਪ੍ਰੋਪਰ ਹੈਂਡਓਵਰ ਕਰੇ ਗਏ ਨੇ।
ਹੂੰ
ਠੀਕ ਹੈ ਜੀ। ਹੁਣ ਇੱਕ ਵਾਰ ਜਿਹੜੀ ਹੈਗੀ ਹੈ ਇਹਦੇ ਰਿਗਾਰਡਿੰਗ, ਇਹ ਸਾਨੂੰ ਫਸਟ ਟਾਈਮ ਇਸ਼ੂ ਆਇਆ ਉਰੇ, ਇਹਦੇ ਰਿਗਾਰਡਿੰਗ ਅਸੀਂ ਇੱਕ ਵਾਰ ਹੁਣ ਜਿਹੜੀ ਨਵੇਂ ਮਹੀਨੇ ਦੀ ਅਲਾਟਮੈਂਟ ਹੋਊਗੀ, ਉਹ ਤੋਂ ਪਹਿਲਾਂ ਪਹਿਲਾਂ ਅਸੀਂ ਇੱਕ ਵਾਰ ਰਿਪੋਰਟ ਕਢਵਾਵਾਂਗੇ, ਇਸ ਪਿੰਡ 'ਚ ਟੋਟਲ ਕਿੰਨੇ ਕਾਰਡ ਹੈ, ਕਿੰਨੀ ਅਲਾਟਮੈਂਟ ਹੋਈ ਹੈ, ਉਸੀ ਹਿਸਾਬ ਨਾਲ ਅੱਗੇ ਤੋਂ ਪਰਚੀਆਂ ਕਟੂਗੀਆਂ ਇੱਕ ਲੋਕੇਸ਼ਨ ਤੇ, ਉਸੀ ਦੇ ਹਿਸਾਬ ਨਾਲ ਮਾਲ ਡਿਲੀਵਰ ਕਰਿਆ ਜਾਊਗਾ।
ਹੂੰ ਹੂੰ ਹੂੰ
ਇਸ ਮਹੀਨੇ ਡਿਸਪਿਊਟ ਇਸ ਚੱਕਰ ਦਾ ਹੋਇਆ ਕਿਉਂਕਿ ਫੂਡ ਸਪਲਾਈ ਵਾਲਿਆਂ ਨੇ ਵੀ ਆਪਣੀ ਸਟਾਕ ਸਟਾਰਟ ਕਰਿਆ ਹੈ।
ਹੂੰ
ਠੀਕ ਹੈ ਜੀ। ਕੁਝ ਜਿਹੜੇ ਹੈਗੇ ਡਿਪੂ ਹੋਲਡਰਾਂ ਨੇ ਫਿੰਗਰਸ ਲਗਵਾਈਆਂ ਤਾਂ ਉਹਨਾਂ ਨੂੰ ਜਿਨ੍ਹਾਂ ਦਾ ਰਾਸ਼ਨ ਮਿਲਿਆ ਹੋਇਆ ਸੀਗਾ ਉਹ ਸਾਡੇ ਕੋਲ ਫਿੰਗਰਸ ਨਹੀਂ ਲੱਗਦੀਆਂ, ਉਹ ਕਲੀਅਰੈਂਸ ਹੈ ਕਿਉਂਕਿ ਪੋਰਟਲ ਇੱਕ ਹੈ, ਥੰਮ ਇੱਕ ਹੈ। ਹੁਣ ਜਿਹੜੇ ਸਾਡੇ ਕੋਲ ਪੈਂਡਿੰਗ ਸੀਗੇ ਅਸੀਂ ਉਹਨਾਂ ਦਾ ਕਟਵਾਇਆ, ਅਹ, ਜਿਹੜਾ ਰਾਸ਼ਨ ਦੀ ਸਲਿੱਪਾਂ ਕਟਵਾਈਆਂ। ਹੁਣ ਇਹਦਾ ਸੋਲੂਸ਼ਨ ਇੱਕ ਕੱਢਿਆ ਕਿ ਜਿੰਨੇ ਕੁ ਕੁਝ ਪੈਂਡਿੰਗ ਹੈਗੇ ਨੇ ਸੌ ਡੇਢ ਸੌ ਦੇ ਅਰਾਊਂਡ, ਉਹਨਾਂ ਲਈ ਇੱਕ ਮਸ਼ੀਨ ਮੰਗਵਾ ਰਹੇ ਹਾਂ।
ਹੂੰ।
ਅ, ਜਿੱਥੇ ਵੀ ਸਟਾਕ ਪੈਂਡਿੰਗ ਹੋਊਗਾ, ਉਹਨਾਂ ਦੀ ਮਸ਼ੀਨ ਮੰਗਵਾ ਕੇ ਨਾਲ ਦੀ ਨਾਲ ਪਰਚੀਆਂ ਕਟਵਾ ਕੇ ਡਿਲੀਵਰ ਕਰਾਵਾਂਗੇ।
ਅੱਛਾ, ਹੁਣ ਚਲੋ ਤੁਹਾਡੀ ਗੱਲ ਹੋ ਗਈ, ਜਿਹੜੇ ਇਹ ਪਰਚੇ ਲਈ ਖੜੇ ਇਹਨਾਂ ਦਾ ਦੱਸੋ।
ਇਹਨਾਂ ਦਾ ਜਿਹੜਾ ਅ, ਮੈਂ ਉੱਪਰ ਗੱਲ ਕਰੀ ਹੈ ਡਿਪਾਰਟਮੈਂਟ 'ਚ, ਜਿੱਧਰੋਂ ਵੀ ਪਰਚੀ ਕਟੀਆਂ ਉਹਨਾਂ ਦਾ ਰਾਸ਼ਨ ਵੀ ਨਾਲ ਡਿਲੀਵਰ ਹੋਊਗਾ।
ਅੱਛਾ, ਇਹਨਾਂ ਨੂੰ ਦਊਂਗੇ?
ਹਾਂਜੀ, ਮੈਂ ਇਹ ਇਹੀ ਨਹੀਂ, ਮੇਰੀ ਇੱਕ ਗੱਲ ਸੁਣੋ ਸਰ, ਜਿਵੇਂ ਜਿਵੇਂ ਸਟਾਕ ਆਈ ਜਾਊਗਾ, ਅਸੀਂ ਸਟਾਕ ਦੀ ਕਨਫਰਮੇਸ਼ਨ ਨਹੀਂ ਲੈ ਸਕਦੇ ਕਿ ਕਦੋਂ ਮਾਲ ਡਿਲੀਵਰ ਹੁੰਦਾ ਹੈ, ਠੀਕ ਹੈ? ਇਹ ਤੁਹਾਨੂੰ ਵੀ ਨਹੀਂ ਪਤਾ, ਇਹ ਮੈਨੂੰ ਵੀ ਨਹੀਂ ਪਤਾ।
ਸੁਣੋ, ਮੇਰੀ ਗੱਲ ਸੁਣੋ, ਇੱਕ ਹਫਤਾ ਪਹਿਲਾਂ ਇੱਥੇ ਜਿਹੜੀ ਪਰਚੀ ਕੱਟੀ ਗਈ ਉਹਨਾਂ ਨੂੰ
ਇੱਕ ਹਫਤਾ ਪਹਿਲਾਂ ਨਹੀਂ ਪਰਚੀ ਕੱਟੀ ਇਹ। ਦੋ ਤਾਰੀਖ ਨੂੰ ਉਰੇ ਨਹੀਂ ਕੱਟੀ।
ਚਿੱਟੇ ਬਗੈਰ ਕੱਚੇ ਬੱਚੇ ਪੂਰੇ ਕੱਟਣੇ ਦੀਆਂ।
ਸਰ, ਮੇਰੀ ਇੱਕ ਗੱਲ ਸੁਣੋ।
ਤੇ ਮੇਰੀ ਅਸੀਂ ਤਾਂ ਦੇਖੀ ਗਏ ਯਾਰ।
ਦੇਖੋ, ਜਿਹੜੀ ਤੁਹਾਡੇ ਜਿਹੜੇ ਤੁਹਾਡੇ ਅਫਸਰ ਤੁਹਾਨੂੰ- ਹਾਂ।
ਮੇਰੀ ਹਾਂ, ਮੈਂ ਤੁਹਾਡੇ ਨਾਲ ਸਮਝ ਰਿਹਾ ਹੈ, ਸਾਨ- ਸਾਡੇ ਵੱਲੋਂ ਅਨਾਉਂਸਮੈਂਟ ਕਰਵਾਈ ਜਾਂਦੀ ਹੈ ਪਿੰਡ 'ਚ, ਠੀਕ ਹੈ?
ਹੂੰ
ਇੱਕ ਸਾਂਝੀ ਜਗ੍ਹਾ ਬੈਠ ਕੇ ਜਿਹੜਾ ਹੈਗਾ ਪਰਚੀਆਂ ਕਟਵਾਈਆਂ ਜਾਂਦੀਆਂ, ਉੱਥੇ ਮਾਲ ਡਿਲੀਵਰ ਕਰਾਇਆ ਜਾਂਦਾ ਹੈ।
ਦੇਖ ਬਾਈ,
ਤੁਹਾਡੇ ਨਾਲ ਹੰਡਰਡ ਪਰਸੈਂਟ ਅਗਰੀ ਹੈ, ਇਹਦੇ ਰਿਗਾਰਡਿੰਗ ਅਸੀਂ ਇੱਕ ਵਾਰ ਜਿਹੜਾ ਹੈ ਗੱਲ ਕਰਾਂਗੇ, ਠੀਕ ਹੈ? ਬਾਕੀ ਜਿਨ੍ਹਾਂ ਨੂੰ ਸਮਝਾਇਆ ਗਿਆ ਹੈ, ਸਾਰਿਆਂ ਦਾ ਮਾਲ ਡਿਲੀਵਰ ਹੋਣਾ ਹੈ, ਕਿਸੇ ਦਾ ਮਾਲ ਖਾਇਆ ਤਾਂ ਜਾਣਾ ਨਹੀਂ ਹੈਗਾ ਬ੍ਰਦਰ, ਠੀਕ? ਸਿੰਪਲ ਜੀ ਇੱਕ ਗੱਲ ਹੈ, ਅਸੀਂ ਕਿਸੇ ਦਾ ਹੱਕ ਕਿਉਂ ਰੱਖੀਏ? ਗਰੀਬ ਬੰਦੇ ਦਾ ਰਾਸ਼ਨ ਹੈ, ਗਰੀਬ ਬੰਦੇ ਤੱਕ ਪਹੁੰਚੇ ਤਾਂ ਸਾਨੂੰ ਸੌ ਦੁਆਵਾਂ ਵੀ ਦਊਂਗਾ ਅਗਲਾ, ਠੀਕ ਹੈ?
ਪਰ ਪਹੁੰਚੇ ਤਾਂ ਸਹੀ ਯਾਰ, ਗੱਲ ਆਏ ਨਾ।
ਇਹ ਦੇਖੋ, ਜਦੋਂ ਪਹੁੰਚ ਰਿਹਾ ਹੈ, ਪਹੁੰਚ ਰਿਹਾ ਹੈ ਨਾ, ਤੁਹਾਨੂੰ ਜਾਂ ਤਾਂ ਇਹਨਾਂ ਦੀ ਵੀ ਪਰਚੀਆਂ ਕੱਟੀਆਂ, ਇਹਨਾਂ ਕੋਲ ਵੀ ਸਮਾਨ ਨਹੀਂ ਪਹੁੰਚਿਆ, ਗੱਡੀ ਤੁਹਾਡੇ ਪਿੱਛੇ ਖੜੀ ਹੈ, that's the proof, proof ਹੈ ਕਿ ਸਮਾਨ ਡਿਲੀਵਰ ਹੁੰਦਾ ਹੈ। ਉਹ ਲੋਕ ਉਹ ਡਿਸਪਿਊਟ ਜਿਹੜਾ ਹੁੰਦਾ ਹੈ ਨਾ, ਇਹ ਡਿਸਪਿਊਟ ਕਦੇ ਵੀ ਨਹੀਂ ਮੁੱਕਦਾ ਹੈਗਾ।
ਕਹਿ ਰਹੀ, ਕਹਿੰਦੀ ਇੰਸਪੈਕਟਰ ਦਾ ਜਾ, ਇੰਸਪੈਕਟਰ ਅੱਗੇ ਉਹਨੇ ਕਰਿਆ ਕੋਈ ਨਹੀਂ, ਕਹਿੰਦੀ ਹੋਈ ਤੋਂ ਡਿਪੂ ਵਾਲੇ ਕੀ ਵਾ ਜਾਈ।
ਇਹ ਆਪਣਾ ਕੀ ਕਹਿੰਦੇ ਸਾਡੇ ਵਾਲੀ ਜਿਹੜੀ ਡੋਰ ਟੂ ਡੋਰ ਸਾਡੀ ਆਪਣਾ ਏਜੰਸੀ ਵੱਲੋਂ ਦੀ ਕੰਪਲੇਂਟ ਕਰਦੇ ਜਾਂ ਕੋਈ Dipu holder ਦੀ ਕੰਪਲੇਂਟ ਹੈ ਜੀ?
ਜਿਹੜੀ ਇਹ ਕੰਪਲੇਂਟ ਹੈ, ਲੋਕਾਂ ਦੀ ਕੰਪਲੇਂਟ ਹੈ ਜੀ।
ਮੈਂ ਲੋਕਾਂ ਦੀ ਗੱਲ ਕਰਦਾ ਜੀ, ਮੈਂ ਲੋਕ ਸਾਡੇ ਪ੍ਰਤੀ ਕਰ ਰਹੇ ਜਾਂ Dipu holder ਪ੍ਰਤੀ ਕਰ ਰਹੇ ਹੈ?
ਇਹ ਤੁਹਾਡੇ ਪ੍ਰਤੀ ਕਰ ਰਹੇ ਆ। ਤਾਂ ਕਹਿੰਦੇ ਵੀ ਜਿਹੜੇ ਨਵੇਂ ਨਿਯਮ ਹੈ ਇਹਨਾਂ ਦੇ ਕਿ ਵੀ ਇਹ ਪਰਚੀ ਕੱਟਦੇ ਆ ਤੇ ਸਾਨੂੰ ਕਣਕ ਨਹੀਂ ਮਿਲਦੀ, ਤੇ ਕਈਆਂ ਦੀ ਪਰਚੀ ਜਿਹੜੀ ਕੱਟ ਅ, ਕੱਟੀ ਨਹੀਂ ਜਾਂਦੀ ਹੈ ਤੇ ਨਾ ਉਹਨਾਂ ਨੂੰ ਕਣਕ ਮਿਲਦੀ। ਕਹਿੰਦੇ ਸਾਡੇ ਅ, ਜਿਹੜੇ ਮੈਂਬਰ ਹੈ ਉਹਨਾਂ ਦੇ ਨਾਮ ਵੀ ਕੱਟ ਜਾਂਦੇ ਆ, ਲੋਕ ਕਹਿੰਦੇ ਆ ਜੀ।
ਮੈਂ ਦੱਸਦਾ ਜੀ ਉਹਦੇ ਵਿੱਚ ਕੀ ਗੱਲ ਹੈ ਜੀ, ਮੈਂ ਤੁਹਾਨੂੰ ਦੱਸਦਾ। ਐਕਚੁਅਲੀ ਕੀ ਹੈ ਨਾ ਜੀ, ਸਟਾਕ ਜਿਹੜਾ ਸਾਡੇ ਕੋਲ ਸਟਾਕ ਪਿੱਛੋਂ ਆਉਂਦਾ ਨਾ ਸਰਕਾਰ ਵੱਲੋਂ, ਅਸੀਂ ਤਾਂ ਉਹ ਡਿਸਟ੍ਰੀਬਿਊਟ ਕਰਨਾ ਹੀ ਕਰਨਾ ਹੈ।
ਹਾਂਜੀ,
ਦੇਖੋ, ਉਹ ਰਾਈਟ ਹੈ ਜੀ ਉਹਦਾ।
ਹਾਂਜੀ,
ਉਹ ਰਾਈਟ ਹੈਗਾ ਜਿਹੜਾ ਬੈਨੀਫੀਸ਼ੀਅਰੀ ਹੈਗਾ, ਉਹ ਉਹਦਾ ਹੱਕ ਬਣਦਾ, ਉਹਨੂੰ ਅਸੀਂ ਦੇਣਾ, ਕਿਉਂਕਿ ਉਹ ਅਸੀਂ ਕੁਝ ਕਰ ਹੀ ਨਹੀਂ ਸਕਦੇ।
ਹੂੰ
ਜਦੋਂ ਸਰਕਾਰ ਨੇ ਸਾਨੂੰ ਦਿੱਤਾ ਵੰਡਣ ਵਾਸਤੇ ਤਾਂ ਆਪਾਂ ਵੰਡਣਾ ਹੈ ਜੀ ਉਹ।
ਹਾਂਜੀ,
ਤਾਂ ਉਹ ਸਾਡੇ ਕੋਲ ਪਿਆ ਤਾਂ ਉਲਟਾ ਬਾਕੀ ਅਗਰ ਉਹਨੂੰ ਆਪਾਂ ਪਿਆ ਰੱਖਦੇ ਹਾਂ, ਸਾਡੇ ਤੇ ਉਲਟੀ ਪੈਨਲਟੀ ਹੈ ਉਹਦੀ।
ਹੂੰ
ਅਸੀਂ ਤਾਂ ਆਪਣੇ ਪੈਨਲਟੀ ਨੂੰ ਬਚਾਉਣ ਦੇ ਖਾਤਰ ਵਿੱਚ ਵੱਧ ਤੋਂ ਵੱਧ ਕੋਸ਼ਿਸ਼ ਕਰਦੇ, ਰਾਤ ਨੂੰ ਮਤਲਬ ਅੱਠ ਅੱਠ ਵਜੇ ਤੱਕ ਵੀ ਮੁੰਡੇ ਨਾ ਲਗਾ ਕੇ ਰੱਖੀ ਦੇ ਕਿ ਜਿੰਨਾ ਵੀ ਵੱਧ ਤੋਂ ਵੱਧ ਜਿੱਥੇ ਸਟਾਕ ਡਿਸਟ੍ਰੀਬਿਊਟ ਹੋ ਸਕੇ ਉਹ ਕਰ ਦਿਓ।
ਹਾਂਜੀ। ਸਰ ਗੱਲ
ਕਈ ਵਾਰੀ ਕਈ ਜਗ੍ਹਾ ਤੇ ਪ੍ਰੋਬਲਮ ਕੀ ਆਉਂਦੀ ਨਾ ਜੀ, ਕਈ ਜਗ੍ਹਾ ਤੇ ਪ੍ਰੋਬਲਮ ਆਉਂਦੀ, Dipu holder ਨਾ ਪਹਿਲਾਂ ਹੀ ਉੱਥੇ ਸ਼ਿਫਟ ਕਰ ਦਿੰਦੇ ਹੈਗੇ।
ਅੱਛਾ ਜੀ।
ਉਹ ਏਰੀਆ ਫਿਰ ਈ ਪੋਜ ਮਸ਼ੀਨ ਏਰੀਆ ਨਹੀਂ ਚੁੱਕਦੀ ਫਿਰ ਉਹ।
ਠੀਕ ਹੈ ਜੀ।
ਫਿਰ ਸਾਨੂੰ ਹੋਰ ਏਰੀਆ ਲੱਭਣਾ ਪੈਂਦਾ ਹੈਗਾ।
ਠੀਕ ਹੈ ਜੀ। ਸਰ
ਜਿੱਥੇ ਵੀ ਜਿਹੜੀ ਇਹ ਅੱਜ ਬਾਈ ਚਾਂਸ mullapur ਕੰਪਲੇਂਟ ਹੈ, ਮੇਰੀ ਗੱਲ ਮੁੰਡੇ ਨਾਲ ਹੋਈ ਹੈ, ਤਰਨਜੋਤ ਨੂੰ ਮੈਂ ਕਹਿ ਦਿੱਤਾ ਹੈ।
ਅੱਛਾ ਜੀ।
ਬਾਈ ਚਾਂਸ ਤੁਹਾਡੇ ਕੋਈ ਨਜ਼ਰ ਵਿੱਚ ਜਦੋਂ ਵੀ ਕੰਪਲੇਂਟ ਆਉਂਦੀ ਤਾਂ ਉਹਨੂੰ ਤੁਸੀਂ ਕੰਪਲੀਟ ਕਰਕੇ ਜਾਓ।
ਅੱਛਾ ਜੀ।
ਦੂਸਰੇ ਪਾਸੇ ਤੋਂ ਮੁੰਡਾ ਭੇਜਾਂਗੇ ਇੱਕ ਹੋਰ ਮਸ਼ੀਨ ਦੇ ਕੇ, ਉਹ ਨਾਲ ਲੱਗ ਕੇ ਉੱਥੇ ਪਰਚਾ ਕੱਢ ਕੇ ਨਾਲ ਦੂਸਰੇ ਕਸਟਮਰ ਨੂੰ ਦੇ ਦੇਗਾ।
ਅੱਛਾ ਜੀ। ਅੱਛਾ ਸਰ, ਹਾਂਜੀ ਹਾਂਜੀ ਸਰ, ਆ ਰਹੀ ਹੈ ਆਵਾਜ਼ ਜੀ ਮੇਰੀ?
ਹਾਂਜੀ, ਹਾਂ, ਆਵਾਜ਼ ਵਿੱਚ ਬ੍ਰੇਕ ਹੋ ਗਈ ਜੀ, ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ ਪਹਿਲੇ ਕੀ ਕਹਿ ਰਹੇ ਸੀ?
ਸਰ, ਇਹ ਲੋਕ ਕਹਿੰਦੇ ਨੇ ਜਿਹੜੇ ਡਿਪੂ ਹੋਲਡਰ ਹੈ ਨਾ ਜੀ, ਉਹ ਪਹਿਲਾਂ ਪਹਿਲਾਂ ਇਹਨਾਂ ਨੂੰ ਜਿਹੜੇ ਪਿਛਲੇ ਮਹੀਨੇ ਦੋ ਮਹੀਨੇ ਪਹਿਲਾਂ ਕਣਕ ਮਿਲੀ, ਉਹ ਡਿਪੂ ਹੋਲਡਰਾਂ ਤੋਂ ਮਿਲੀ ਹੈ, ਪਰ ਹੁਣ ਉਹ ਕਹਿੰਦੇ ਵੀ ਸਾਡੇ ਪਾ ਇਹਦੀ ਜਿਹੜੀ ਪਰਚੀ ਕੱਟੀ ਨਹੀਂ ਜਾਊਗੀ, ਕਿ ਤੁਸੀਂ ਇੱਥੇ ਜਿਹੜੇ ਨਵੇਂ ਇੱਥੇ ਮਾਰਕਫੈਡ ਵਾਲੇ ਆਉਂਦੇ ਆ ਉਹਨਾਂ ਤੋਂ ਤੁਸੀਂ ਕਣਕ ਲਓ ਤੇ ਉਹਨਾਂ ਤੋਂ ਪਰਚੀ ਕਟਾਓ। ਜਦੋਂ ਇੱਥੇ ਆਉਂਦੇ ਆ ਇਹ ਕਹਿੰਦੇ ਵੀ ਸਾਡੇ ਪਾ ਤੁਹਾਡੀ ਪਰਚੀ ਜਿਹੜੀ ਹੈ ਕੱਟੀ ਵੀ ਹੈ ਜਾਂ ਤੁਹਾਡੀ ਕਣਕ ਪਹਿਲਾਂ ਲੈ ਚੁੱਕੇ ਆ ਤੁਸੀਂ, ਪਰ ਲੋਕ ਕਹਿੰਦੇ ਵੀ ਅਸੀਂ ਲਈ ਨਹੀਂ ਹੈ, ਦੋ ਦੋ ਮਹੀਨਿਆਂ ਦੀ ਪਰਚੀ ਹੈ। ਲੋਕ ਹੱਥਾਂ ਵਿੱਚ ਜਿਹੜੀ ਫੜੀ ਵੀ ਇਹਨਾਂ ਨੇ ਪਰਚੀਆਂ ਦਿਖਾ ਰਹੇ ਆ।
ਹਾਂਜੀ, ਜਿਹੜੀਆਂ ਨੂੰ ਦੇਖੋ ਜੀ, ਸਾਡੇ ਮੁੰਡਿਆਂ ਨੇ ਪਰਚੀਆਂ ਕੱਟੀਆਂ ਹੋਈਆਂ ਹੈ,
ਹੂੰ
ਉਹ ਤਾਂ ਸਾਡੀ ਪਰਚੀ ਐਕਚੁਅਲੀ ਡਿਪੂ ਹੋਲਡਰ ਦੀ ਪਰਚੀ ਨਾ ਸਾਡੀ ਪਰਚੀ ਦੇ ਵਿੱਚ ਡਿਫਰੈਂਸ ਹੈ ਥੋੜਾ ਜਿਹਾ।
ਹਾਂਜੀ।
ਜਿਹੜੀ ਸਾਡੀ ਏਜੰਸੀ ਨੇ ਪਰਚੀ ਕੱਟੀ ਹੋਈ ਹੈ, ਉਹ ਮੁੰਡੇ ਸਾਰਾ ਡਿਸਟ੍ਰੀਬਿਊਟ ਕਰਨਗੇ, ਰੱਖਣੇ ਨੂੰ ਸਟਾਕ ਦੇ ਕੇ ਜਾਣਗੇ ਜੀ, ਉਹਦੇ ਵਿੱਚ ਤਾਂ ਕੋਈ ਵੀ ਕਿੰਤੂ ਪਰੰਤੂ ਨਹੀਂ ਹੈ। ਦੂਸਰਾ ਨੰਬਰ ਕੀ ਹੈ, ਜਿਹੜੀ ਸਾਡੇ ਕੋਲ ਮਸ਼ੀਨ ਦਿੱਤੀ ਹੋਈ ਨਾ ਜੀ, ਈ ਪੋਜ ਮਸ਼ੀਨ ਹੈ, ਉਹ ਈ ਪੋਜ ਮਸ਼ੀਨ ਦੇ ਉੱਪਰ ਫਿੰਗਰਪ੍ਰਿੰਟ ਲੱਗੇਗਾ, ਕੇਵਾਈਸੀ ਹੁੰਦੀ ਹੈ, ਜਿਹਦਾ ਸਟਾਕ ਹੈਗਾ ਮਸ਼ੀਨ ਦੇ ਵਿੱਚ ਉਹ ਪਰਚੀ ਨਿਕਲੇਗੀ ਜੀ।
ਹੂੰ ਹੂੰ
ਜਿਸ ਹਿਸਾਬ ਨਾਲ ਪਰਚੀ ਨਿਕਲਦੀ ਹੈ ਉਸ ਹਿਸਾਬ ਨਾਲ ਹੀ ਅਸੀਂ ਅੱਗੇ ਬੈਨੀਫੀਸ਼ੀਅਰੀ ਨੂੰ ਸਟਾਕ ਹੈਂਡਓਵਰ ਕਰਦੇ ਹਾਂ।
ਹੂੰ ਸਰ ਇੱਕ
ਮੈਂ ਤਾਂ ਮੇਰੀ ਬੇਨਤੀ ਸੁਣੋ ਨਾ ਜੀ, ਡਿਪੂ ਹੋਲਡਰਾਂ ਨੂੰ ਵੀ ਗਵਰਨਮੈਂਟ ਨੇ ਕੋਟਾ ਦਿੱਤਾ ਹੋਇਆ ਹੈ ਨਾ, ਡਿਪੂ ਹੋਲਡਰ ਆਪਣਾ ਕੋਟਾ ਡਿਸਟ੍ਰੀਬਿਊਟ ਕਰਦੇ ਹੈ।
ਹੂੰ
ਸਰਕਾਰ ਨੇ ਜਿਹੜੀ ਡਾਇਰੈਕਟ ਲੋਕਾਂ ਤੱਕ ਘਰ ਘਰ ਸਕੀਮ ਪਹੁੰਚਾਉਣੀ, ਸਰਕਾਰ ਆਪਣਾ ਜਿਹੜਾ ਕੋਟਾ ਡਿਸਟ੍ਰੀਬਿਊਟ ਕਰਦੀ ਹੈ ਜੀ।
ਹੂੰ
ਇਹ ਅਲੱਗ ਅਲੱਗ ਹੈ ਨਾ ਜੀ, ਸਰਕਾਰ ਆਪਣੇ ਹਿਸਾਬ ਨਾਲ ਡਿਸਟ੍ਰੀਬਿਊਸ਼ਨ ਕਰ ਰਹੀ ਹੈ ਜਿਹੜਾ ਸਰਕਾਰ ਕੋਲ ਐਲੋਕੇਸ਼ਨ ਹੈ ਬਣਦੀ ਹੈ।
ਹੂੰ
ਤੇ ਜਿਹੜੀ ਡਿਪੂ ਹੋਲਡਰ ਦੀ ਐਲੋਕੇਸ਼ਨ ਹੈ, ਡਿਪੂ ਹੋਲਡਰ ਆਪਣੀ ਐਲੋਕੇਸ਼ਨ ਡਿਸਟ੍ਰੀਬਿਊਟ ਕਰਦੇ ਜੀ।
ਅ- ਅ- ਅੱਛਾ, ਜਿਹੜੇ ਹੁਣ ਲੋਕ ਠੀਕ ਹੈ, ਜਿਹੜੇ ਹੁਣ ਜਿਹੜੇ ਹੂੰ
ਕਿਉਂਕਿ ਡਿਪੂ ਹੋਲਡਰਾਂ ਦੇ ਕੋਲ ਸਾਡੇ ਕੋਲ ਜਿਹੜੀ ਸਰਕਾਰ ਦੀ ਇਹ ਸਕੀਮ ਹੈ ਨਾ ਜੀ, ਇਹ ਇਹ ਐਨਐਫਐਸਏ ਦੀ ਹੈਗੀ, ਸੈਂਟਰ ਗਵਰਨਮੈਂਟ ਦੀ ਹੈ।
ਠੀਕ ਹੈ ਸਰ, ਜਿਹੜੇ ਹੁਣ ਕਣਕ ਲੋਕਾਂ ਨੂੰ ਮਿਲੀ ਨਹੀਂ, ਜਿਨ੍ਹਾਂ ਦੀ ਪਰਚੀਆਂ ਨਿਕਲੀ ਵੀ, ਉਹਨਾਂ ਦਾ ਕੀ ਹੱਲ ਹੈ ਜੀ?
ਉਹਨਾਂ ਨੂੰ ਮਿਲੇਗੀ ਜੀ।
ਅੱਛਾ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ Ms news ਤੋਂ ਪੱਤਰਕਾਰ ਬੋਲਦਾ ਜੀ।
ठीक है, ठीक है।
ਹਾਂਜੀ ਹਾਂਜੀ ਹਾਂਜੀ।
अरे ये ना, ये मार्कफेड वालों ने ना पर्चियाँ काटी हैं, वो लड़के कह के गया, जैसे हमारा तो उनसे कोई लिंक है नहीं है, वैसे वैसे वह हेल्प कर दी थी, वो यहाँ बैठ के ना पर्चियाँ काट के एक दिन दफ्तर कहना मैडम प्लग प्लुग लगे हैं ਇੱਥੇ ਬਿਠਾ ਲਓ।
ਹਾਂਜੀ
चलो मैंने उनको बैठा लिया, वो पर्चियाँ कट गया।
ਹਾਂਜੀ
वो संडे ਨੂੰ ਰਾਸ਼ਨ ਰੂਸ਼ਨ ਦੇ ਕੇ ਗਿਆ, ਕਹਿੰਦਾ ਮੈਂ ਸਾਰੇ ਤੇ ਰਾਸ਼ਨ ਦੇ ਦਿਆ ਵੀ ਜਿਹੜਾ ਬੰਦਾ ਰਹਿ ਗਿਆ ਤੇ ਮੈਨੂੰ ਉਸਕੀ ਪਰਚੀ WhatsApp ਕਰ ਦਿਓ।
ਹਾਂਜੀ ਹਾਂਜੀ ਠੀਕ ਹੈ ਜੀ।
ਤੁਸੀਂ ਨੰਬਰ ਲੈ ਲਓ ਉਸਕਾ।
ਅੱਛਾ ਜੀ।
ठीक है। हाँ, मशीना का मुझे पता नहीं, वैसे मशीना आज बंद है क्योंकि प्रोक्योरमेंट का काम शुरू हो गया है। बाकी उनका मैनू नहीं पता है, वो जो कटी हुई पर्चियाँ वो कह रहे थे मैं एक दिन दे उन्होंने राशन दे दूंगा।
ਠੀਕ ਹੈ ਜੀ। ਨਹੀਂ, ਜਿਹੜੀ ਡਿਪੂ ਤੇ ਕਣਕ ਮਿਲਦੀ ਹੈ ਜੀ, ਕਈ ਡਿਪੂ ਹੋਲਡਰਾਂ ਦਾ ਲੋਕਾਂ ਦਾ ਕਹਿਣਾ ਵੀ ਡਿਪੂ ਹੋਲਡਰ ਇਹ ਵੀ ਕਹਿ ਰਹੇ ਵੀ ਜਿਹੜੀ ਤੁਹਾਡੀ ਪਰਚੀ ਇੱਥੇ ਤੇ ਕੱਟ ਗਈ ਤਾਂ ਤੁਹਾਨੂੰ ਉੱਥੇ ਹੀ ਕਣਕ ਮਿਲੂਗੀ, ਦੁਬਾਰਾ ਇੱਥੇ ਨਹੀਂ ਮਿਲਣੀ ਹੈ।
ਡਿਪੂ ਵਾਲੇ ਨੇ ਕਿਹਾ।
ਹਾਂਜੀ, ਕਈ ਡਿਪੂ ਲੋਕ ਕਹਿ ਰਹੇ ਵੀ ਲੋ- ਕਈ ਡਿਪੂ ਵਾਲੇ ਨੇ ਇਦਾਂ ਕਿਹਾ ਇਹ ਵੀ ਜੇ ਤੁਹਾਡੀ ਪਰਚੀ ਉੱਥੇ ਤੇ ਕੱਟ ਗਈ, ਤੁਹਾਨੂੰ ਇੱਧਰ ਕਣਕ ਨਹੀਂ ਮਿਲਣੀ ਦੁਬਾਰਾ।
सर, पता क्या बात है, जो कार्ड उनके साथ लगाए हुए हैं ना, तो फिर वो कणक भी वही देंगे। जैसे वो एक एक महीने की दे रहे हैं, उन्होंने एक महीने की दे दी और नेक्स्ट मंथ उन्होंने क्या किया, उनकी स्ट्राइक होगी कोई सैलरी के लिए, वो लेट हो गए, फिर उनकी तीन महीने की इकट्ठी होगी, एक महीने की लोगों ने ले ली, कईयों ने, कहीं रह भी गए होंगे उसके बीच में, मतलब उन्होंने एक मंथ की दे दी, फिर वो दो दो महीने की उन्होंने इकट्ठी दे दी कनक।
ਠੀਕ ਹੈ।
और जो आप कह रहे कार्ड उधर उधर लगे हैं सर, इन्होंने डिमांड है, ये ऊपरली डिमांड थी कि जैसे सोनू का डिपो है, यहाँ पे कोई है नहीं है, वो डिपो छोड़ के चले गए हैं, तो वो सारे कार्डों की अटैचमेंट उनके साथ लगाई थी सर।
हम्म।
जो हमारे पास एलोकेशन है वो हमारे कार्डों की है सर।
अच्छा, जो- ਠੀਕ ਹੈ ਮੈਮ। ਜਿਹੜੇ ਡਿਪੂ ਹੋਲਡਰ ਸੋਨੂ ਹੈ ਜੀ, ਸਾਰੇ ਉਸੀ ਦੇ ਕਾਰਡ ਹੈਗੇ? ਜਿਹੜੇ ਹੋਰ ਕਾਰਡ ਹੈ, ਹੋਰ ਜਿਹੜੇ ਹੋਲਡਰ ਹੈ, ਡਿਪੂ ਹੋਲਡਰ ਹੈ, ਉਹਨਾਂ ਦੇ ਵੀ ਕਾਰਡ ਇੱਧਰ ਜਾ ਰਹੇ, ਉਹਨਾਂ ਨੂੰ ਵੀ ਇੱਥੇ ਕਣਕ ਮਿਲਦੀ?
सर, देखो सर, जैसे सोनू वाला तो पूरा डिपो है सर, जैसे इनकी डिमांड थी कि दो सौ दस या दो सौ मिनिमम कार्ड रहना चाहिए, मान लो मेरे चड्डे के डिपो पे दो सौ अस्सी या नब्बे कार्ड है, जो चालीस कार्ड है वो भी उन्होंने लिए हैं सर।
हाँ जी। ਅੱਛਾ ਜੀ।
हाँ, इस करके बड़ा थोड़ा सा कंफ्यूजन है। चलो लोगों को इस बारे के में ना तो समझा सकते कल्ले कल्ले को, ना उनको पता है हमें कहाँ से मिलेगी। बट ये चक्कर है सर, जैसे दो सौ दो सौ से ऊपर हमने कार्ड नहीं रखना था, मतलब हमें ये कोई मेरे ऊपर से हदायत हुई थी, तो कार्ड सर उधर ट्रांसफर कर दिए।
ਠੀਕ ਹੈ ਮੈਮ।
उरे यहाँ बंदे आई गए आई गए, वो बारह बजे यहाँ आए हैं, जो जो बंदा आई गया सर वो कट गए, चाहे किसी की दो महीने की पेंडिंग थी उन्होंने कर दी, किसी तीन महीने की जो कर दी। अब जैसे पाँच बजे तक बैठे थे यहाँ पे, जो जो बंदा आया गया सर वो काट दिए, पता नहीं ना चलता किसकी नहीं कटी है या किसकी कटी है। जैसे फर्स्ट बारी वो डिस्ट्रीब्यूशन कर रहे सर, उन्होंने थोड़ी मुश्किल आ रही है ये वाली चीज़ां की, बट नहीं पता ਹੁੰਦਾ, ਕਈ ਵਾਰੀ ਲੋਕਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਇੱਥੇ ਪਰਚੀਆਂ ਕੱਟ ਰਹੀਆਂ ਹੈ ਨਾ, तो बंदे रह गए सर।
ਹਾਂਜੀ।
जो भगवंत मान ने अभी कह रहे ना घर घर राशन मिलेगा सर, वो वाली स्कीम है सर, इन्होंने सारे कार्ड ले लिए, जितनी अटैचमेंट आ गई ਪਿੰਡਾਂ ਦੇ डिपो एक दूसरे के ਨਾਲ लगाया, जिसकी डेथ हो गई है किसी के दूसरा डिपो उसके ਨਾਲ, वो सारे अटैचमेंट इन्होंने ले ली हैं।
ਹਾਂਜੀ। हम्म। ਹੂੰ।
ਜਾਂ तो ਮੈਂ ਕਿਹਾ ਸਾਨੂੰ ऊपर से लिखा के दे कि ਸਾਡੇ कार्ड वापस करे जाए जो भी है, तो फिर हम अपने पुराने डिपो पर शिफ्ट करेंगे।
ਹੂੰ।
उन्होंने वो मैनू रिटर्न में लिख के दे, ये वाली चीज कुछ भी दे, मतलब अपनी मर्जी से तो मैं कुछ नहीं ना कर सकती बड़ा।
हम्म।
बट इनका सारा ना पहले बार डिस्ट्रीब्यूशन कर रहे हैं, इनको थोड़ा संभालना नहीं आ रहा है, इनकी ना स्ट्राइक हो गई एक महीने की, तो वो बंदे बेचारे पुराने रह गए हैं, मतलब वो रह ही गए हैं।
सही बात।
मतलब मैं क्या जो मैंने बताया वही बातें हैं, मैं क्या वो क्लियर हो गई होंगी शायद आपके माइंड में होगा भी मेरे को जवाब नहीं मिल रहा है ना।
हाँ जी, हाँ जी, ਮੇਰੇ ਮਾਈਂਡ में तो ਕਲੀਅਰ ਹੈ, ਪਰ ਲੋਕਾਂ ਕੇ ਮਨ ਮਾ ਕਲੀਅਰ ਹੋਣਾ ਚਾਹੀਦਾ ਜੀ।
ਹਮ।
ਸਾਡਾ ਤਾਂ ਕੋਈ ਚੱਕਰ ਨਹੀਂ, ਲੋਕਾਂ ਕਿਉਂਕਿ ਲੋਕ ਖੱਜਲ ਖੁਆਰੀ ਵਿੱਚ ਘੁੰਮਦੇ ਆ ਜੀ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਕਿੱਥੇ ਜਾਈਏ।
ਹਾਂ ਹਾਂ ਬਈ ਜੋ ਉਹਨਾਂ ਨੇ ਇਹ ਸਕੀਮ ਚਲਾਈ ਹੈ ਤਾਂ ਪ੍ਰੋਪਰ ਸਾਰੇ ਲੋਕਾਂ ਨੂੰ ਕਣਕ ਦਿਓ ਨਾ, लोग तो खज्जल खुआरी हैं, आपकी बात बिल्कुल ठीक है ये तो।
ਹਾਂ ਹਾਂ ਜੀ, ਇਹੀ ਇਹੀ ਬਾਤ ਹੈ ਜੀ। ਇਸ ਕਰਕੇ ਤੁਹਾਨੂੰ ਤੁਹਾਡੇ ਨਾਲ ਗੱਲ ਕੀਤੀ, ਤਾਂ ਕਰਕੇ ਤੁਸੀਂ ਕਲੀਅਰ ਕਰਿਆ। ਤੇ ਇੱਕ ਗੱਲ ਹੋਰ ਹੈ ਜੀ, ਜਿਹੜੇ ਲੋਕ ਕਹਿੰਦੇ ਵੀ ਹਾਂ ਡਿਪੂ ਹੋਲਡਰ, ਕਈ ਡਿਪੂ ਹੋਲਡਰ ਇਹ ਕਹਿੰਦੇ ਆ ਵੀ ਸਾਡੀ ਇੱਥੇ ਤੇ ਜਿਹੜੀ ਪਰਚੀ ਤੁਹਾਡੀ ਕੱਟ ਗਈ, ਤੁਹਾਨੂੰ ਹੁਣ ਉੱ- ਉੱਥੇ ਤੇ ਹੀ ਮਿਲੇ ਕਰੂੰਗੀ ਕਣਕ। ਇਹ ਇਹ ਕੀ ਗੱਲ ਹੈ ਜੀ ਮਤਲਬ?
मतलब उनकी यहाँ से कट गया तो कार्ड उन्हीं के पास है सर। वैसे पोर्टेबिलिटी का यह काम खराब कर दिया है। जैसे उ- किसी ने दो महीने की उधर से ले ली, एक महीने की इधर, ये गलत अपने आप ही सिस्टम है। लोगों को पता नहीं चलेगा उधर से ले या इधर से ले, या तो प्रॉपर एक ही डिपो लगा इनके साथ। वो कार्ड इधर शो नहीं होने चाहिए, वो कार्ड इधर भी शो हो रहे हैं। खुद डिपो वाला ही भी कंफ्यूजन है। एक महीने की उधर से ले ली, फिर यहाँ से ले ली, फिर हमारे पास एलोकेशन नहीं है सर। हमारे पास तो सौ क्विंटल कनक सारी आई है, इसमें से कितनों को दे? मुल्लापुर बहुत बड़ा सर अपना पिंड है, मतलब इतने लोगों को नहीं दे सकते सर।
हम्म, कस्बा है, कस्बा है। ਹੂੰ
हमें खुद की प्रॉब्लम आ रही है ये वाली चीजों की।
ਹੂੰ
हमें ऊपर से इनके लोगों के लिए कणक ही नहीं है।